ਮਾਛੀਵਾੜਾ ਦੇ ਕੋਹਾੜਾ ਰੋਡ ਤੇ ਪੈਂਦੇ ਪੰਜੇਟਾ ਨੇੜੇ ਸਥਿਤ ਇੱਕ ਫੈਕਟਰੀ ਵਿੱਚ ਬੀਤੀ ਰਾਤ ਅੱਗ ਲੱਗ ਗਈ, ਜਿਸ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਤੇ ਗੱਲਬਾਤ ਕਰਦਿਆਂ ਫੈਕਟਰੀ ਦੇ ਜਨਰਲ ਮੈਨੇਜਰ ਪਵਨ ਸ਼ਰਮਾ ਨੇ ਦੱਸਿਆ ਕਿ ਡਾਈ ਫੈਕਟਰੀ ਵਿੱਚ ਵਰਕਰ ਕੰਮ ਕਰ ਰਹੇ ਸਨ ਤਾਂ ਇੱਕਦਮ ਅੱਗ ਲੱਗ ਗਈ, ਜੋ ਕਿ ਦੇਖਦੇ ਹੀ ਦੇਖਦੇ ਸਾਰੇ ਗੋਦਾਮ ਦੇ ਵਿੱਚ ਫੈਲ ਗਈ ਤੇ ਗੋਦਾਮ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਉਹਨੇ ਇਹ ਵੀ ਦੱਸਿਆ ਕਿ ਸਾਰੇ ਹੀ ਵਰਕਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਫੈਕਟਰੀ ਵਿੱਚ ਪਿਆ ਕੱਚਾ ਮਾਲ ਅੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਉਹਨਾਂ ਇਸ ਸੰਬੰਧੀ ਫਾਇਰ ਬ੍ਰਿਗੇਡ ਨੂੰ ਸੂਚਿਤ ਕਰਕੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪੁੱਛੀਆਂ ਗੱਡੀਆਂ ਨੇ ਅੱਗ ਦੇ ਉੱਪਰ ਕਾਬੂ ਪਾਉਣਾ ਸ਼ੁਰੂ ਕੀਤਾ।
ਇਹ ਅੱਗ ਜੀ ਆਪਣੇ ਉਹੀ 5:50 ਤੇ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਦ ਵੜੇ, ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ।
ਹਾਂ। ਹੂੰ ਹੂੰ
ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਕਲੈਕਟ ਕਰਕੇ ਸਾਰਿਆਂ ਨੂੰ ਬਾਹਰ ਕੱਢਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ, ਉਹਨਾਂ ਨੂੰ ਵੀ ਮਤਲਬ ਕਿਵੇਂ ਨਾ ਕਿਵੇਂ ਅਸੀਂ ਬਾਹਰ ਕੱਢ ਲਿਆ ਔਖਾ ਸੌਖਾ।
ਹੂੰ। ਹਾਂ
ਤੇ ਉਸ ਤੋਂ ਬਾਅਦ ਜਦ ਅਸੀਂ ਮਤਲਬ ਅੱਗ ਦੇ ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਸਾਡੇ ਮਤਲਬ ਵੱਸੋਂ ਬਾਹਰ ਹੋ ਗਈ ਸੀਗੀ।
ਹਾਂ।
ਤੇ ਹੁਣ ਮਤਲਬ ਟਾਈਮ ਹੋ ਗਿਆ ਉਹੀ ਤੁਹਾਡਾ 7 ਕੁ ਤੋਂ ਉੱਪਰ ਹੋ ਗਿਆ ਹੋਣਾ, 7:30 ਟਾਈਮ ਹੋ ਗਿਆ ਜੀ।
ਹੂੰ।
ਤੇ ਮਤਲਬ ਬਹੁਤ ਨੁਕਸਾਨ ਹੋ ਗਿਆ ਜੀ। ਮਤਲਬ ਅਸੀਂ ਪੂਰਾ ਕੰਟਰੋਲ ਕੀਤਾ ਸੀ ਅੱਗ 'ਤੇ ਕਾਬੂ ਪਾਉਣ।
ਅੱਛਾ। ਹਾਂ, ਫਾਇਰ ਬ੍ਰਿਗੇਡ ਨੂੰ ਤੁਰੰਤ ਸੂਚਿਤ ਕੀਤਾ?
ਹਾਂਜੀ, ਤੁਸੀਂ ਤੁਰੰਤ ਹੀ ਤੁਰੰਤ ਸੂਚਿਤ ਕੀਤਾ ਜੀ ਫਾਇਰ ਬ੍ਰਿਗੇਡ ਨੂੰ।
ਹੂੰ ਹੂੰ
ਇੰਨਾ ਹੀ ਨਹੀਂ, ਮੈਨੇਜਰ ਪਵਨ ਸ਼ਰਮਾ ਨੇ ਇਹ ਵੀ ਦੱਸਿਆ ਹੈ ਕਿ ਇਸ ਘਟਨਾ ਦੇ ਨਾਲ ਜਿੱਥੇ ਉਹਨਾਂ ਦਾ ਕਰੋੜਾਂ ਰੁਪਏ ਦਾ ਆਰਥਿਕ ਨੁਕਸਾਨ ਹੋਇਆ ਤਾਂ ਮਸ਼ੀਨਰੀ ਸੜ ਕੇ ਸੁਆਹ ਹੋ ਗਈ ਹੈ, ਉੱਥੇ ਹੀ ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਉਹਨਾਂ ਦੱਸਿਆ ਕਿ ਫੈਕਟਰੀ ਮਾਲਕ ਵਿਦੇਸ਼ ਗਏ ਹੋਏ ਨੇ ਤੇ ਜਿਨ੍ਹਾਂ ਦੇ ਆਉਣ ਤੋਂ ਬਾਅਦ ਜੋ ਵੀ ਨੁਕਸਾਨ ਹੋਇਆ ਉਸ ਦੇ ਬਾਰੇ ਦੇ ਵਿੱਚ ਪਤਾ ਲੱਗੇਗਾ। ਘਟਨਾ ਦੀ ਸੂਚਨਾ ਮਿਲਦੇ ਹੀ ਸਹਾਇਕ ਥਾਣੇਦਾਰ ਪਵਨ ਕੁਮਾਰ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੱਸਿਆ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਤੇ ਕਾਬੂ ਪਾ ਰਹੀਆਂ ਨੇ। ਖਬਰ ਲਿਖੇ ਜਾਣ ਤੱਕ ਅੱਗ ਲੱਗੀ ਹੋਈ ਸੀ ਤੇ ਜਿਸ ਦੇ ਉੱਪਰ ਕਾਬੂ ਪਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਸਨ।
ਇਹ ਸਰ ਅਮਨ ਅਰੋੜਾ ਦੀ ਫੈਕਟਰੀ ਹੈ ਜੀ, ਪੈਰਾਡੋਰ ਵਾਲਿਆਂ ਦੀ ਫੈਕਟਰੀ ਹੈ ਜੀ ਇਹ ਪਜੇਟੇ।
ਹੂੰ। ਹਾਂ ਹਾਂ।
ਇੱਥੇ 5:50 ਤੇ ਅੱਗ ਲੱਗੀ ਆ, ਅਸੀਂ ਮੌਕੇ ਤੇ ਪਹੁੰਚ ਗਏ ਸਰ। ਅੱਗ ਅਜੇ ਲੱਗੀ ਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੌਲੀ ਹੌਲੀ ਆ ਰਹੀਆਂ।
ਹੂੰ।
ਤੇ ਬਾਕੀ ਨਹੀਂ, ਜਾਨੀ ਨੁਕਸਾਨ ਸਰ ਕੋਈ ਨਹੀਂ ਹੋਇਆ ਹੈਗਾ।
ਹਾਂਜੀ, ਕੋਈ ਨੁਕਸਾਨ ਤਾਂ ਨਹੀਂ ਜਾਨੀ ਕਿਸੇ ਦਾ? ਹੂੰ।
ਹਾਂ, ਬਾਕੀ ਸਭ ਠੀਕ ਹੈ, ਅਜੇ ਅੱਗ ਬੁਝੀ ਨਹੀਂ ਹੈਗੀ, ਬੁਝਾਉਣ ਡੇ ਆ ਜੀ।
jagbani ਟੀਵੀ ਦੇ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।